ਸ਼੍ਰੀ ਆਨੰਦਪੁਰ ਸਾਹਿਬ 'ਚ ਹੋ ਰਹੇ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 350ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮਹਾਨ ਸਮਾਗਮ ਵਿਰਾਸਤ ਏ ਖਾਲਸਾ ਪੜਾਅ 2 ਲਈ ਇੱਕ ਵੱਡਾ ਕਾਫਿਲਾ ਅੱਜ ਹਲਕਾ ਇੰਚਾਰਜ ਰਵਿੰਦਰ ਸਿੰਘ ਰਸੂਲਪੁਰ ਅਤੇ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਜਵਾਹਰ ਖੁਰਾਨਾ ਦੀ ਅਗਵਾਈ ਹੇਠ ਰਵਾਨਾ ਹੋਇਆ। ਇਸ ਮੌਕੇ Urmur ਹਲਕਾ ਦੇ ਪਾਰਟੀ ਵਰਕਰਾਂ 'ਚ ਭਾਰੀ ਉਤਸ਼ਾਹ ਪਾਇਆ ਗਿਆ।
ਅੱਜ ਸਮੁੱਚਾ ਹਲਕਾ ਟਾਂਡਾ ਸਰਦਾਰ ਰਵਿੰਦਰ ਸਿੰਘ ਜੀ ਰਸੂਲਪੁਰ ਦੀ ਅਗਵਾਈ ਹੇਠ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਾ ਰਿਹਾ ਹੈ। ਉੱਥੇ ਖਾਸ ਕਰਕੇ ਅੱਜ ਬਾਦਲ ਸਾਹਿਬ, ਸਰਦਾਰ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ, ਜੋ ਕਿ ਸੰਬੋਧਨ ਕਰਨਗੇ ਸੰਗਤਾਂ ਨੂੰ, ਉਸ ਦੇ ਨਾਲ ਨਾਲ ਹੀ ਵਿਰਾਸਤ ਖਾਲਸਾ ਜਿਹੜਾ ਦੂਸਰਾ ਭਾਗ ਉਹਦਾ ਤਿਆਰ ਹੋਇਆ ਹੈ, ਲੋਕਾਂ ਨੂੰ ਸਮਰਪਿਤ ਕੀਤਾ ਜਾਏਗਾ। ਔਰ ਉਹਦੇ ਨਾਲ ਨਾਲ ਜੋ ਆਉਣ ਵਾਲੇ ਸਾਡੇ ਵਿਧਾਨ ਸਭਾ ਦੇ ਇਲੈਕਸ਼ਨ ਹੈ, ਉਸ ਸੰਬੰਧੀ ਵੀ ਸੰਗਤਾਂ ਨੂੰ ਸਾਰਿਆਂ ਨੂੰ ਉੱਥੇ ਸੰਬੋਧਨ ਕੀਤਾ ਜਾਏਗਾ। ਔਰ ਬਾਦਲ ਸਾਹਿਬ, ਖਾਸ ਕਰਕੇ ਸੁਖਬੀਰ ਸਿੰਘ ਜੀ ਬਾਦਲ, ਡਿਪਟੀ ਮੁੱਖ ਮੰਤਰੀ, ਜਿਨ੍ਹਾਂ ਨੇ ਹਲਕਾ ਟਾਂਡੇ ਨੂੰ ਖਾਸ ਕਰਕੇ ਬਹੁਤ ਯੋਗਦਾਨ ਦਿੱਤਾ ਹੈ ਔਰ ਬਹੁਤ ਸਾਰੀਆਂ ਰਿਆਇਤਾਂ ਔਰ ਬਹੁਤ ਸਾਰੀਆਂ ਗ੍ਰਾਂਟਾਂ ਦਿੱਤੀਆਂ ਨੇ, ਉਹਦੇ ਨਾਲ ਨਾਲ ਪੂਰੇ ਸਮੁੱਚੇ ਹਲਕੇ ਵਿੱਚੋਂ ਅੱਜ ਬਹੁਤ ਸੈਂਕੜੇ ਬੱਸਾਂ, ਕਾਰਾਂ ਦਾ ਕਾਫਲਾ ਸਰਦਾਰ ਰਸੂਲਪੁਰ ਦੀ ਅਗਵਾਈ ਹੇਠ ਅੱਜ ਜਾ ਰਿਹਾ ਹੈ। ਮੈਂ ਸਰਦਾਰ ਰਸੂਲਪੁਰ ਜੀ ਨੂੰ ਵੀ ਮੁਬਾਰਕਬਾਦ ਦਿੰਦਾ ਤੇ ਸੰਗਤਾਂ ਦਾ ਵੀ, ਸਮੁੱਚੀ ਸੰਗਤ ਦਾ ਧੰਨਵਾਦ ਕਰਦਾ।